ਅ, ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ T S News Punjab. ਤਸਵੀਰਾਂ ਸੰਗਰੂਰ ਦੀਆਂ ਦਿਖਾਉਣ ਲੱਗੇ ਹਾਂ। ਅੱਜ ਜਿਹੜੀ ਤਸਵੀਰ ਤੁਹਾਨੂੰ ਦਿਖਾਉਣ ਲੱਗੇ ਹਾਂ, ਉਹ ਖਾਣ ਪੀਣ ਬਾਰੇ ਹੈ। ਸੰਗਰੂਰ ਦੇ ਮੇਨ ਬਾਜ਼ਾਰ ਦੇ ਵਿੱਚ ਇੱਕ ਦੁਕਾਨ ਖੁੱਲ ਚੁੱਕੀ ਹੈ, ਦੇਸੀ ਸਵਾਦ। ਸੰਗਰੂਰ ਦੇ ਵਿੱਚ ਇੱਕ ਦੁਕਾਨ ਖੁੱਲ ਚੁੱਕੀ ਹੈ, ਦੇਸੀ ਸਵਾਦ ਉਹਦਾ ਨਾਮ ਰੱਖਿਆ ਗਿਆ ਹੈ, ਜਿਹਦੇ ਵਿੱਚ ਖਾਣ ਪੀਣ ਦੀਆਂ ਚੀਜ਼ਾਂ ਤੁਹਾਨੂੰ ਮਿਲਣਗੀਆਂ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਫਲੈਕਸ ਦੇ ਉੱਪਰ ਸਾਫ਼ ਤੌਰ ਤੇ ਲਿਖਿਆ ਗਿਆ ਹੈ ਕਿ ਸੰਡੇ ਨੂੰ ਜਿਹੜੀ ਸਪੈਸ਼ਲ ਰਹੇਗੀ, ਆਲੂ ਪੂਰੀ ਰਹੇਗੀ। ਆਲੂ ਪੂਰੀ ਐਤਵਾਰ ਦੇ ਦਿਨ ਸਪੈਸ਼ਲ ਤੌਰ ਤੇ ਇਸ ਦੁਕਾਨ ਦੇ ਵਿੱਚ ਤੁਹਾਨੂੰ ਮਿਲੇਗੀ। ਜਿਹੜੇ ਰੇਟ ਨੇ, ਰੇਟਾਂ ਬਾਰੇ ਵੀ ਗੱਲ ਕਰਾਂਗੇ ਕਿ ਕਿੱਦਾਂ ਦੇ ਰੇਟ ਇਹ ਦੁਕਾਨਦਾਰ ਵੱਲੋਂ ਰੱਖੇ ਗਏ ਨੇ। ਹੋਰ ਫਲੈਕਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕੀ ਕੀ ਇੱਥੇ ਮਿਲੇਗਾ। ਰਾਜਮਾ ਚਾਵਲ ਜਿੱਦਾਂ ਜਿਸ ਤਰੀਕੇ ਨਾਲ ਲਿਖਿਆ ਗਿਆ ਹੈ, ਕੜੀ ਚਾਵਲ ਲਿਖਿਆ ਗਿਆ ਹੈ, ਪਰੌਂਠਾ ਖਾਸ ਤੌਰ ਤੇ ਲਿਖਿਆ ਗਿਆ ਹੈ। ਜੇ ਹੁਣ ਤਾਜ਼ਾ ਤਸਵੀਰਾਂ ਤੁਹਾਨੂੰ ਦਿਖਾਈਏ ਤਾਂ ਪਰੌਂਠੇ ਇਸ ਟਾਈਮ ਬਣ ਰਹੇ ਨੇ। ਅੱਜ ਹੀ ਦੁਕਾਨ ਦੀ ਓਪਨਿੰਗ ਕੀਤੀ ਗਈ ਹੈ। ਹਾਲਾਂਕਿ ਅੱਜ ਐਤਵਾਰ ਹੈ, ਅੱਜ ਆਲੂ ਪੂਰੀ ਬਣਨੀ ਸੀ, ਲੇਕਿਨ ਓਪਨਿੰਗ ਕਰਕੇ ਅੱਜ ਇਹਨਾਂ ਨੇ ਪਰੌਂਠਿਆਂ ਤੋਂ ਸ਼ੁਰੂਆਤ ਕੀਤੀ ਹੈ। ਸਪੈਸ਼ਲ ਪਰੌਂਠੇ ਇਸ ਦੁਕਾਨਦਾਰ ਵੱਲੋਂ ਇੱਥੇ ਵੇਚੇ ਜਾਣਗੇ। ਕਿੱਦਾਂ ਦੀ ਕੁਆਲਿਟੀ ਰਹਿਣ ਵਾਲੀ ਹੈ, ਕਿੱਦਾਂ ਦਾ ਸਵਾਦ ਰਹਿਣ ਵਾਲਾ ਹੈ, ਸਾਡੇ ਨਾਲ ਉਹ ਦੁਕਾਨਦਾਰ ਮੌਜੂਦ ਹੈ, ਉਹਦੇ ਨਾਲ ਵੀ ਗੱਲ ਕਰ ਲੈਂਦੇ ਹਾਂ।
ਚੱਲ ਦੇ ਦੋ।
ਗੱਲ ਕਰ ਲੈਂਦੇ ਹਾਂ ਉਹਦੇ ਨਾਲ ਜੋ ਦੁਕਾਨਦਾਰ ਹੈ। ਕੀ ਨਾਮ ਹੈ ਜੀ?
ਸੰਦੀਪ ਜੀ।
ਸੰਦੀਪ, ਕਿਸ ਤਰੀਕੇ ਨਾਲ ਦੇਖ ਰਹੇ ਹੋ, ਸ਼ਹਿਰ ਦੇ ਵਿੱਚੋਂ ਵਿੱਚ ਦੁਕਾਨ ਖੋਲ ਦਿੱਤੀ ਹੈ, ਦੇਸੀ ਸਵਾਦ ਨਾਮ ਰੱਖਿਆ ਗਿਆ ਹੈ। ਨਾਮ ਅਲੱਗ ਜਿਹਾ ਹੈ, ਦੇਸੀ ਸਵਾਦ, ਕੀ ਸੋਚ ਕੇ ਰੱਖਿਆ ਗਿਆ?
ਸਾਡਾ ਪਰਪਸ ਸੀਗਾ ਜੀ ਕੁਆਲਿਟੀ ਦੇਣਾ, ਵੀ ਸੰਗਰੂਰ 'ਚ ਕੁਆਲਿਟੀ ਦੇਈਏ, ਜੋ ਵੀ ਹੈ ਪਰੌਂਠਾ ਹੈ, ਪੂੜੀ ਹੈ ਜਾਂ ਰਾਜਮਾ ਚਾਵਲ, ਕੜੀ ਚਾਵਲ ਨੇ, ਵੀ ਉਹ 'ਚ ਕੁਆਲਿਟੀ ਉਹ ਕਰੀਏ।
ਕੁਆਲਿਟੀ ਕਿਸ ਅਹ ਕੀ ਸੋਚ ਕੇ ਰੱਖਿਆ ਗਿਆ, ਕੁਆਲਿਟੀ ਕਿੱਦਾਂ ਦੀ ਰਹਿਣ ਵਾਲੀ ਹੈ?
ਸਾਫ ਸੁਥਰਾ, ਜਿੱਦਾਂ ਦਾ ਘਰ ਦਾ ਖਾਣਾ ਹੁੰਦਾ ਉੱਦਾਂ ਦਾ ਖਾਣਾ।
ਕਿਉਂਕਿ ਸ਼ਹਿਰ ਦੇ ਵਿੱਚ ਹੋਰ ਵੀ ਦੁਕਾਨਾਂ ਨੇ ਜਿੱਥੇ ਪਰੌਂਠੇ ਮਿਲਦੇ ਨੇ। ਜਿਹੜਾ ਸਮਾਨ ਤੁਸੀਂ ਲਿਖ ਰੱਖਿਆ, ਰਾਜਮਾ ਚਾਵਲ, ਕੜੀ ਚਾਵਲ, ਪਰੌਂਠਾ ਜਾਂ ਛੋਲੇ ਚਾਵਲ, ਇਹ ਤਾਂ ਹੋਰ ਦੁਕਾਨਦਾਰਾਂ ਤੇ ਨਹੀਂ ਮਿਲਦੇ।
ਰਾਜਮਾ
ਤੁਹਾਡੇ 'ਚ ਕੀ ਕੀ ਅਲੱਗ ਦਿਓਗੇ ਲੋਕਾਂ ਨੂੰ?
ਨਹੀਂ, ਅਸੀਂ ਘਰ ਵਰਗਾ ਟੇਸਟ ਦੇਵਾਂਗੇ ਲੋਕਾਂ ਨੂੰ। ਜਿੱਦਾਂ ਅਗਲਾ ਘਰੇ ਮੰਗਦਾ ਵੀ ਹਾਂ ਸਾਨੂੰ ਘਰ ਵਰਗਾ ਟੇਸਟ ਚਾਹੀਦਾ, ਵੈਸੇ ਉੱਦਾਂ ਦਾ ਟੇਸਟ ਮਿਲੇਗਾ।
ਅੱਜ ਓਪਨਿੰਗ ਕੀਤੀ ਗਈ ਹੈ, ਹਾਲਾਂਕਿ ਸੰਡੇ ਨੂੰ ਸਪੈਸ਼ਲ ਆਲੂ ਪੂਰੀ ਲਿਖਿਆ ਹੋਇਆ ਹੈ।
ਹਾਂਜੀ ਹਾਂਜੀ
ਅੱਜ ਸੰਡੇ ਕਰਕੇ ਸ਼ੁਰੂਆਤ ਪਰੌਂਠਿਆਂ ਤੋਂ ਕੀਤੀ ਗਈ ਹੈ। ਕਿੱਦਾਂ ਦਾ ਰਿਸਪੌਂਸ ਮਿਲ ਰਿਹਾ ਲੋਕਾਂ ਦਾ? ਹਾਲਾਂਕਿ ਦੋ ਤਿੰਨ ਘੰਟੇ ਹੋ ਗਏ ਨੇ ਖੋਲੇ ਨੂੰ।
ਹਾਂਜੀ ਹਾਂਜੀ ਵਧੀਆ ਰਿਸਪੌਂਸ ਹੈ ਲੋਕਾਂ ਦਾ।
ਵਧੀਆ ਰਿਸਪੌਂਸ ਹੈ।
ਲਗਾਤਾਰ ਆ ਰਹੇ ਨੇ ਗ੍ਰਾਹਕ?
ਹਾਂਜੀ ਹਾਂਜੀ, ਕਸਟਮਰ ਠੀਕ ਹੈ।
ਕੀ ਸੋਚਿਆ ਗਿਆ ਵੀ ਇਸ ਥਾਂ ਤੇ ਦੁਕਾਨ ਖੋਲੀ ਜਾਵੇ?
ਲੋਕੇਸ਼ਨ ਠੀਕ ਹੈ ਜੀ, ਮਾਰਕੀਟ ਦੇ ਵਿੱਚ ਹੈ, ਸ਼ਹਿਰਦਾਰ ਹੈ ਵੀ ਜੀ, ਸ਼ਹਿਰ ਦਾ ਬੰਦਾ ਆ ਸਕਦਾ ਹੈ ਲੋਕਲ, ਬਸ ਇਹ।
ਹੋਰ ਕੀ ਕੀ ਇੱਥੇ ਇਸ ਦੁਕਾਨ ਤੇ ਜਿਹੜੇ ਲੋਕ ਹੈ ਉਹ ਖਾਣ ਦਾ ਸਵਾਦ ਲੈ ਸਕਦੇ ਨੇ?
ਪੂਰੇ ਰਾਜਮਾ ਚਾਵਲ, ਕੜੀ ਚਾਵਲ ਹੋ ਗਏ ਜੀ ਅਤੇ ਛੋਲੇ ਚਾਵਲ ਅਤੇ ਪਰੌਂਠਾ, ਸਿੰਪਲ ਪਰੌਂਠਾ, ਮਿਕਸ ਪਰੌਂਠਾ ਅਤੇ ਸ਼ਾਮ ਨੂੰ ਪੰਜਾਬੀ ਦਾਲ ਤੜਕਾ, ਆਲੂ ਦੀ ਸਬਜ਼ੀ ਜਾਂ ਤਵਾ ਰੋਟੀ।
ਕੁਛ ਚਾਹ ਵਗੈਰਾ ਦਾ ਵੀ ਇੰਤਜ਼ਾਮ ਰੱਖਿਆ ਗਿਆ?
ਹਾਂਜੀ, ਚਾਹ ਦਾ ਵੀ ਹੈ।
ਚਾਹ ਵੀ ਰੱਖੀ ਗਈ ਹੈ।
ਹਾਂਜੀ ਹਾਂਜੀ।
ਹੋਰ ਕੀ ਕਹਿਣਾ ਚਾਹੋਗੇ ਸੰਗਰੂਰ ਦੇ ਲੋਕਾਂ ਨੂੰ?
ਬਸ ਵਧੀਆ ਜੀ, ਵਧੀਆ ਖਾਓ, ਸਾਫ ਸੁਥਰਾ ਖਾਓ, ਸਾਫ ਸੁਥਰਾ ਜਿੱਦਾਂ ਦਾ ਆਪਾਂ ਘਰੇ ਖਾਂਦੇ ਹਾਂ ਉੱਦਾਂ ਦਾ ਖਾਣਾ।
ਅ, ਸਾਡੇ ਨਾਲ ਇੱਕ ਮਹਿਲਾ ਵੀ ਮੌਜੂਦ ਹੈ, ਗੱਲਬਾਤ ਕਰ ਲੈਂਦੇ ਹਾਂ। ਕੀ ਨਾਮ ਹੈ ਜੀ ਤੁਹਾਡਾ? ਮੀਨੂ। ਕੀ ਸੋਚਦੇ ਹੋ, ਕੀ ਸੋ- ਸੋਚ ਕੇ ਇੱਥੇ ਕਾਰੋਬਾਰ ਸ਼ੁਰੂ ਕੀਤਾ ਗਿਆ ਬੱਚਿਆਂ ਵਾਸਤੇ? ਕਿੱਥੋਂ ਆਏ ਹੋ ਤੁਸੀਂ? ਦਿੱਲੀ ਤੋਂ ਸਪੈਸ਼ਲ? ਤੁਸੀਂ ਅ, ਦੇਖ ਸਕਦੇ ਹੋ ਕਿ ਦਿੱਲੀ ਤੋਂ ਸਪੈਸ਼ਲ ਇੱਕ ਮਹਿਲਾ ਆਈ ਹੈ ਆਪਣੇ ਬੱਚਿਆਂ ਨੂੰ ਸਟੈਂਡ ਕਰਨ ਵਾਸਤੇ, ਆਪਣੇ ਘਰ ਵਾਲੇ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਪਰਿਵਾਰ ਨੂੰ ਉੱਪਰ ਚੱਕਣ ਵਾਸਤੇ। ਮਹਿਲਾ ਨੂੰ ਸਲਾਮ ਹੈ, ਕਿਉਂਕਿ ਅੱਜ ਕੱਲ੍ਹ ਦੇ ਹਾਲਾਤ ਦੇਖੀਏ ਤਾਂ ਲੋਕ ਛੋਟੇ ਸ਼ਹਿਰਾਂ ਤੋਂ ਨਿਕਲ ਕੇ ਵੱਡੇ ਸ਼ਹਿਰਾਂ ਵੱਲ ਜਾਂਦੇ ਨੇ, ਲੇਕਿਨ ਇਹਨਾਂ ਦੇ ਦਿਮਾਗ ਦੇ ਵਿੱਚ ਆਇਆ ਕਿਉਂ ਨਾ ਜੋ ਇੱਕ ਜ਼ਿਲ੍ਹੇ ਸੰਗ ਜ਼ਿਲ੍ਹਾ ਸੰਗਰੂਰ ਤੋਂ ਸ਼ੁਰੂਆਤ ਕੀਤੀ ਜਾਵੇ, ਖਾਣ ਪੀਣ ਦਾ ਸਮਾਨ ਲਗਾਇਆ ਜਾਵੇ। ਪਰੌਂਠਿਆਂ ਤੋਂ ਸ਼ੁਰੂਆਤ ਕੀਤੀ ਗਈ ਹੈ। ਸਾਡੇ ਨਾਲ ਇੱਕ ਭਾਈ ਸਾਹਿਬ ਮੌਜੂਦ ਹੈ। ਭਾਈ ਸਾਹਿਬ, ਕੀ ਨਾਮ ਹੈ ਤੁਹਾਡਾ?
ਰਜਿੰਦਰ।
ਰਜਿੰਦਰ ਜੀ, ਪਰੌਂਠੇ ਲੈਣ ਲਈ ਪਹੁੰਚੇ ਹੋ, ਦੁਕਾਨ ਦੀ ਓਪਨਿੰਗ ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ?
ਬਸ ਨਵੀਂ ਸ਼ੌਪ ਹੈ ਜੀ, ਘਰਦਿਆਂ ਨੂੰ ਪਰੌਂਠਿਆਂ ਦਾ ਵੈਸੇ ਹੀ ਬਹੁਤ ਸ਼ੌਂਕ ਹੈ ਵੀ ਚਲੋ ਸੰਡੇ ਹੈ, ਘਰੇ ਕੁਛ ਨਾ ਬਣੇ, ਚਲੋ ਵੀ ਬਾਹਰੋਂ ਬਾਹਰੇ ਉਹ ਨਾਲ ਦੇਖਦੇ ਨੇ। ਬਾਕੀ ਇਹਨਾਂ ਦੀ ਜੋ ਹਾਈਜੀਨਿਕ ਕੁਆਲਿਟੀ ਹੈ, ਉਸ ਨੂੰ ਅਸੀਂ ਚੈੱਕ ਕਰਾਂਗੇ ਅਤੇ ਰੂਟੀਨ ਵਿੱਚ ਹੀ ਆਇਆ ਕਰਾਂਗੇ ਅਸੀਂ।
ਕਿਉਂਕਿ ਇਹਨਾਂ ਨੇ ਜੋ ਸਪੈਸ਼ਲ ਰੱਖਿਆ ਸੰਡੇ ਨੂੰ ਆਲੂ ਪੂਰੀ ਰੱਖਿਆ ਗਿਆ ਹੈ, ਕਿਸ ਤਰੀਕੇ ਨਾਲ ਦੇਖਦੇ ਹੋ, ਸਹੀ ਹੈ?
ਹਾਂਜੀ। ਹਾਂ ਹਾਂ, ਬਿਲਕੁਲ ਸਹੀ ਹੈ ਜੀ। ਆਲੂ ਪੂਰੀ ਆਪਣੇ ਸ਼ਹਿਰ ਵਿੱਚ ਮੋਸਟਲੀ ਕਿਤੋਂ ਵੀ ਨਹੀਂ ਤੁਹਾਨੂੰ ਸਹੀ ਤਰ੍ਹਾਂ ਮਿਲੂਗੀ ਅਤੇ ਪੂਰੇ ਸ਼ਹਿਰ ਦੇ ਵਿੱਚ ਵਿਚਾਲੇ ਸੁਨਾਮੀ ਗੇਟ, ਜੋ ਮੇਨ ਡਾਕਟਰ ਛਾਬੜਾ ਦੀ ਦੁਕਾਨ ਦੇ ਨੇੜੇ ਹੈ, ਇੱਥੇ ਆਲੂ ਪੂਰੀ ਮਿਲੂਗੀ ਔਰ ਮੇਰੇ ਹਿਸਾਬ ਨਾਲ ਪੂਰਾ ਰਸ਼ ਰਹੂਗਾ ਇੱਥੇ, ਪੂਰਾ ਰਸ਼।
ਬੁਰਾ ਰਸ਼ ਰਹੂਗਾ। ਜਿਵੇਂ ਕਿ ਤੁਸੀਂ ਸੁਣਿਆ, ਅ, ਜਿਹੜੇ ਲੋਕ ਇੱਥੇ ਪਰੌਂਠਾ ਲੈਣ ਲਈ ਆਏ ਨੇ, ਉਹਨਾਂ ਦਾ ਕਹਿਣਾ ਸੀ ਕਿ ਆਲੂ ਪੂਰੀ ਜੇ ਸ਼ਹਿਰ ਦੇ ਵਿੱਚ ਜਾਈਏ ਤਾਂ ਸ਼ਾਇਦ ਹੀ ਕਿਤੇ ਮਿਲੇ, ਲੇਕਿਨ ਇਹਨਾਂ ਨੇ ਇੱਕ ਸਪੈਸ਼ਲ ਰੱਖਿਆ ਹੈ ਆਲੂ ਪੂਰੀ ਸੰਡੇ ਨੂੰ। ਲੇਕਿਨ ਅੱਜ ਸ਼ੁਰੂਆਤ ਕੀਤੀ ਗਈ ਹੈ ਤਾਂ ਕਰਕੇ ਪਰੌਂਠੇ ਲਗਾਏ ਗਏ ਨੇ, ਲੇਕਿਨ ਅਗਲੇ ਸੰਡੇ ਤੋਂ ਆਲੂ ਪੂਰੀ ਲੋਕਾਂ ਨੂੰ ਜ਼ਰੂਰ ਖਾਣ ਨੂੰ ਮਿਲੇਗੀ। ਸੰਗਰੂਰ ਤੋਂ Tony Sharma, T S News Punjab.